ਗਾਣਾ ਕਿੱਦਾਂ ਦਾ ਲੱਗਿਆ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਓ। ਦਿਲ ਦੇ ਉੱਤੇ ਲਿਖੇ ਪਏ ਐ, ਜਿਹਨੇ ਦੱਲਿਆਂ ਵਾਲੀ ਗੱਲ ਕਰੀ। ਮਾੜਾ ਟਾਈਮ ਦੇਖ ਪਾਸਾ ਵੱਟ ਜਾਣਾ, ਆਮ ਜਿਹੀ ਗੱਲ ਚੱਲ ਰਹੀ। ਓ ਮਾੜਾ ਟਾਈਮ ਦੇਖ ਪਾਸਾ ਵੱਟ ਜਾਣਾ, ਆਮ ਜਿਹੀ ਗੱਲ ਚੱਲ ਰਹੀ। ਜਿੱਥੇ ਕੇਰਾਂ ਜੱਟ ਖੜ੍ਹ ਗਿਆ, ਓਏ ਕੇਰਾਂ ਜਿੱਥੇ ਜੱਟ ਖੜ੍ਹ ਗਿਆ, ਨਾ ਮੁੜ ਕੇ ਉੱਥੋਂ ਹੱਲੂਗਾ। ਤੂੰ ਟਾਈਮ ਟੂਮ ਦੀ ਕੀ ਗੱਲ ਕਰਦੀ ਨੀ, ਜੱਟ ਤੋਂ ਪੁੱਛੇ ਬਿਨਾਂ ਨਾ ਚੱਲੂਗਾ। ਟਾਈਮ ਟੂਮ ਦੀ ਕੀ ਗੱਲ ਕਰਦੀ ਨੀ, ਜੱਟ ਤੋਂ ਪੁੱਛੇ ਬਿਨਾਂ ਨਾ ਚੱਲੂਗਾ। ਟਾਈਮ ਟੂਮ ਦੀ ਕੀ ਗੱਲ ਕਰਦੀ ਨੀ, ਜੱਟ ਤੋਂ ਪੁੱਛੇ ਬਿਨਾਂ ਨਾ ਚੱਲੂਗਾ। ਜਿਹੜੇ ਹਿੱਕਾਂ ਤਾਣ ਅੱਜ ਲੰਘਦੇ ਆ, ਸਾਰੇ ਝੱਗ ਦੇ ਵਾਂਗ ਬਿਠਾ ਲੈਣੇ। ਤੂੰ ਕੌਣ ਕੌਣ ਜਿਹੜੇ ਕਰਦੇ ਐ, ਕਹਿਣ ਬਾਈ ਬਾਈ ਲਾ ਲੈਣੇ। ਤੂੰ ਕੌਣ ਕੌਣ ਜਿਹੜੇ ਕਰਦੇ ਐ, ਕਹਿਣ ਬਾਈ ਬਾਈ ਲਾ ਲੈਣੇ। ਮੈਂ ਦੇਖੀਂ ਉੱਠਦੇ ਹੋਏ ਤੂਫਾਨਾਂ ਨੂੰ, ਓ ਮੈਂ ਦੇਖੀਂ ਉੱਠਦੇ ਹੋਏ ਤੂਫਾਨਾਂ ਨੂੰ, ਮੂਹਰੇ ਹਿੱਕਾਂ ਡਾ ਡਾ ਠੱਲੂੰਗਾ। ਤੂੰ ਟਾਈਮ ਟੂਮ ਦੀ ਕੀ ਗੱਲ ਕਰਦੀ ਨੀ, ਜੱਟ ਤੋਂ ਪੁੱਛੇ ਬਿਨਾਂ ਨਾ ਚੱਲੂਗਾ। ਟਾਈਮ ਟੂਮ ਦੀ ਕੀ ਗੱਲ ਕਰਦੀ ਨੀ, ਜੱਟ ਤੋਂ ਪੁੱਛੇ ਬਿਨਾਂ ਨਾ ਚੱਲੂਗਾ। ਇਕੱਠੇ ਸਨੀ ਸਨਿੱਚਰ ਕਰ ਲੈਣੇ, ਸਾਰੇ ਗੋਡਿਆਂ ਥੱਲੇ ਧਰ ਲੈਣੇ। ਬਣਦੇ ਉੱਡਣੇ ਸੱਪ ਜਿਹੜੇ, ਆਪਾਂ ਸਿਰੀਆਂ ਤੋਂ ਐ ਫੜ ਲੈਣੇ। ਓ ਬਣਦੇ ਉੱਡਣੇ ਸੱਪ ਜਿਹੜੇ, ਆਪਾਂ ਸਿਰੀਆਂ ਤੋਂ ਐ ਫੜ ਲੈਣੇ। ਦੇਖੀਂ ਮਿੱਟੀ ਤੋਂ ਹੀਰਾ ਰਾਜੂ ਬਣੀ ਜਾਣਾ, ਦੇਖੀਂ ਮਿੱਟੀ ਤੋਂ ਹੀਰਾ ਰਾਜੂ ਬਣੀ ਜਾਣਾ, ਜਿੰਨੀ ਕਾਪੀ ਤੇ ਕਲਮ ਦਬੱਲੂਗਾ। ਤੂੰ ਟਾਈਮ ਟੂਮ ਦੀ ਕੀ ਗੱਲ ਕਰਦੀ ਨੀ, ਜੱਟ ਤੋਂ ਪੁੱਛੇ ਬਿਨਾਂ ਨਾ ਚੱਲੂਗਾ। ਟਾਈਮ ਟੂਮ ਦੀ ਕੀ ਗੱਲ ਕਰਦੀ ਨੀ, ਜੱਟ ਤੋਂ ਪੁੱਛੇ ਬਿਨਾਂ ਨਾ ਚੱਲੂਗਾ। ਟਾਈਮ ਟੂਮ ਦੀ ਕੀ ਗੱਲ ਕਰਦੀ ਨੀ, ਜੱਟ ਤੋਂ ਪੁੱਛੇ ਬਿਨਾਂ ਨਾ ਚੱਲੂਗਾ।